ਨਿਤ ਖੈਰ ਮੰਗਾਂ ਨਿਤ ਖੈਰ ਮੰਗਾਂ ਸੋਹਣਿਆ ਮੈਂ ਤੇਰੀ ਦੁਆ ਨ ਕੋਈ ਹੋਰ ਮੰਗੇ ਦੀ ਤੇਰੇ ਤੇਰਾ ਸਿਰ ਥਿਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ ਮਿਊਜ਼ਿਕ ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ ਅੱਜ ਵਿੱਚ ਹੰਸ ਰਾਜ ਹੰਸ ਦੀ ਖਾਸ छाप ਵੀ ਦਿਖਾਈ ਦੇ ਰਹੀ ਸੀ ਇਹ ਮੂਮੈਂਟ ਹਰ ਪੰਜਾਬੀ 뮤직 ਲਵਰ ਲਈ ਬੱਡਾ ਖਾਸ ਸੀ ਪਿਤਾ ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਤੇਰੇ ਪਰਸ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਹਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗਦੀ ਵਾਹਿਗੁਰੂ ਮਿੱਤੇ ਮੈਂ ਤੇਰੇ ਮੰਗਾਂ ਮਿੱਤੇ ਤੇਰੇ ਮੰਗਾਂ ਸੋਹਣਿਆ ਮੈਂ ਤੇਰੀ ਦੁਆ ਨ ਕੋਈ ਹੋਰ ਮੰਗੇ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ ਕੰ ਮਿੱਤੇ ਕਰ ਮੰਗਾਂ ਮਿੱਤੇ ਕਰ ਮੰਗਾਂ ਸੋਹਣਾ ਮੈਂ ਤੇਰੀ ਦੁਆ ਨ ਕੋਈ ਹੋਰ ਮੰਗਦੀ ਤੇਰੇ ਤੇਰੇ ਅੱਖੀਰ ਹੋਵੇ ਮੇਰੀ ਅੱਜ ਅਸੀਂ ਗੱਲ ਕਰਾਂਗੇ ਇੱਕ ਖਾਸ ਮੂਵਮੈਂਟ ਬਾਰੇ ਜਦੋਂ ਯੁਵਰਾਜ ਹੰਸ ਨੇ ਗਾਇਆ ਆਪਣੇ ਪਿਤਾ ਹੰਸ ਰਾਜ ਹੰਸ ਦਾ ਸੁਪਰੀਟ ਗੀਤ ਹੰਸ ਰਾਜ ਹੰਸ ਪੰਜਾਬੀ 뮤직 ਦੀ ਦੁਨੀਆ ਦਾ ਇੱਕ ਵੱਡਾ ਨਾਂ ਉਹਨਾਂ ਦੇ ਗੀਤ ਨਾ ਸਿਰਫ ਦਿਲ ਨੂੰ ਛੂੰਹਦੇ ਸੀ ਉਹ ਇੱਕ ਤਰ੍ਹਾਂ ਦਾ ਸਕੂਨ ਵੀ ਦਿੰਦੇ ਸਨ ਹੁਣ ਇਹ ਖੁਸ਼ੀ ਦੀ ਗੱਲ ਹੈ ਕਿ ਹੰਸ ਰਾਜ ਹੰਸ ਦੇ ਪੁੱਤਰ ਯੁਵਰਾਜ ਹੰਸ ਨੇ ਆਪਣੇ ਪਿਤਾ ਦਾ ਇੱਕ ਜਾਨਾ ਮਾਣਾ ਗੀਤ ਇੱਕ ਲਾਈਵ ਸ਼ੋਅ ਦੌਰਾਨ ਗਾਇਆ ਇਹ ਗੀਤ ਸਿਰਫ ਗੀਤ ਨਹੀਂ ਸੀ ਇੱਕ ਪਿਆਰ ਤੇ ਸੰਸਕਾਰ ਦੀ ਵਿਰਾਸਤ ਵੀ ਹੈ ਯੁਵਰਾਜ ਨੇ ਆਪਣੇ ਅੰਦਾਜ਼ ਨਾਲ ਇਸ ਗੀਤ ਨੂੰ ਨਵੀਂ ਜ਼ਿੰਦਗੀ ਵੀ ਦਿੱਤੀ ਉਸ ਦੀ ਆਵਾਜ਼ आज विच हंसराज हंस दी खास छाप दिखाई दे रही सी एहे मोमेंट हर पंजाबी म्यूजिक लवर ਲਈ ਬड्डा खास पिता-ਪੁੱਤਰ ਦੀ ਜੋੜ ਤੇ ਸੰਗੀਤ ਦੀ ਸ਼ਕਤੀ ਇੱਥੇ ਸਾਫ਼ ਦਿਖਾਈ ਦੇ ਰਹੀ ਸੀ ਤੁਸੀਂ ਵੀ ਇੱਕ ਵਾਰ ਇਹ ਵੀਡੀਓ ਜ਼ਰੂਰ ਦੇਖੋ ਤੇ ਦੱਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ तेरे पैरਾਂ 'ਚ ਅਖੀਰ ਹੋਵੇ ਮੇਰੀ ਦੁਆ ਨਾ ਕੋਈ ਹੋਰ ਮੰਗਦੀ ਮਿੱਠੇ ਕਰ ਮੰਗ ਸੋਹਣਿਆ ਮੈਂ ਤੇਰੀ ਦੁਆ ਨਾ ਕੋਈ ਹੋਰ ਮੰਗ Dann bitte. <laughs>